ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਕਬੀਰ ਜੇ ਮਾਰਗ ਪੰਡਤ ਗਏ, ਪਾਛੇ ਪਰੀ ਬਹੀਰ। ਇਕ ਔਕਟ ਕਾਟੀ ਰਾਮ ਕੀ, ਤੇ ਚੜ ਰਿਓ ਕਬੀਰ। ਕਬੀਰ ਦੁਨੀਆ ਕੇ ਦੋਖੇ ਮੁਆ, ਚਾਲਤ ਕੁਲ ਕੀ ਕਾਣ। ਤਬ ਕੁਲ ਕਿਸ ਕਾ ਲਾਜਸੀ, ਜਬ ਲੈ ਤਰੈ ਮਸਾਨ। ਕਬੀਰ ਡੁੱਬੋ ਗੇਰੇ ਬਾਪਰੇ, ਬਹੁ ਲੋਗਨ ਕੀ ਕਾਣ। ਪਾਰੋਸੀ ਕੇ ਜੋ ਹੁਆ, ਤੁਮ ਆਪਣੇ ਪੀ ਜਾਨ। ਕਬੀਰ ਭਲੀ ਮਧੁਕਰੀ, ਨਾਨਾ ਬਿਦ ਕੋ ਨਾਜ। ਦਾਵਾ ਕਾਹੂ ਕੋ ਨਹੀਂ, ਬੜਾ ਦੇਸ ਬੜ ਰਾਜ। ਕਬੀਰ ਦਾਵੇ ਦਾਜਨ ਹੇਤ ਹੈ, ਨਿਰਦਾਵੇ ਰਹੇ ਨਿਸ਼ੰਕ। ਜੋ ਜਨ ਨਿਰਦਾਵੇ ਰਹੇ, ਸੋ ਗਨੇ ਇੰਦਰ ਸੋ ਰੰਕ। ਕਬੀਰ ਪਾਲ ਸਮੂਹਾ ਸਰਵਰ ਭਰਾ, ਪੀ ਨਾ ਸਕੇ ਕੋਈ ਨੀਰ। ਭਾਗ ਬੜੇ ਤੇ ਪਾਇਓ, ਤੂੰ ਪਰ ਪਰ ਪੀਓ ਕਬੀਰ। ਕਬੀਰ ਪ੍ਰਭਾਤੇ ਤਾਰੇ ਖਿਸੇ, ਤਿਉ ਏ ਖਿਸੇ ਸਰੀਰ। ਇਹ ਦੋ ਅੱਖਰ ਨਾ ਖਿਸੇ, ਸੋ ਗਹਿ ਰਹਿਓ ਕਬੀਰ। ਕਬੀਰ ਕੋਠੀ ਕਾਠ ਕੀ, ਦੈ ਦਸ ਲਾਗੀ ਆਗ। ਪੰਡਤ ਪੰਡਤ ਜਲ ਮੁਏ, ਮੂਰਖ ਉਬਰੇ ਭਾਗ। ਕਬੀਰ ਸੰਸਾ ਦੂਰ ਕਰ, ਕਾਗਦ ਦੇ ਬਿਹਾਏ। ਬਾਵਨ ਅੱਖਰ ਸੋਧ ਕੈ, ਹਰ ਚਰਣੀ ਚਿਤ ਲਾਏ। ਕਬੀਰ ਸੰਤ ਨ ਛਾਡੈ ਸੰਤਈ, ਜੋ ਕੋਟਕ ਮਿਲੇ ਅਸੰਤ। ਮਲਿਆ ਗਰ ਪਯੰਗ ਬੇੜਿਓ, ਤਾ ਸ਼ੀਤਲਤਾ ਨਾ ਤਜੰਤ। ਕਬੀਰ ਮਨ ਸ਼ੀਤਲ ਭਇਆ, ਪਾਇਆ ਬ੍ਰਹਮ ਗਿਆਨ। ਜਿਨ ਜਵਾਲਾ ਜਗ ਜਾਰਿਆ, ਸੋ ਜਨ ਕੇ ਉਦਕ ਸਮਾਨ। ਕਬੀਰ ਸਾਰੀ ਸਿਰਜਨਹਾਰ ਕੀ, ਜਾਣੇ ਨਾਹੀ ਕੋਏ। ਕਹਿ ਜਾਣੈ ਆਪਣ ਧਨੀ, ਕਹਿ ਦਾਸ ਦੀਵਾਨੀ ਹੋਏ। ਕਬੀਰ ਭਲੀ ਪਈ ਜੋ ਪਉ ਪਰਿਆ, ਦਿਸਾ ਗਈ ਸਭ ਭੂਲ। ਉਰਾ ਘਰ ਪਾਣੀ ਪਿਆ, ਜਾਏ ਮਿਲਿਓ ਟਲ ਕੂਲ। ਕਬੀਰਾ ਤੂਰ ਸਕੇਲ ਕੇ ਪੁਰੀਆਂ ਬਾਂਧੀ ਦੇ, ਦਿਵਸ ਚਾਰ ਕੋ ਪੇਖਣਾ, ਅੰਤ ਖੇ ਕੀ ਖੇ। ਕਬੀਰ ਸੂਰਜ ਚਾਂਦ ਕੈ, ਉਦੇ ਪਈ ਸਭ ਦੇਹ। ਗੁਰ ਗੋਬਿੰਦ ਕੇ ਬਿਨ ਮਿਲੇ, ਪਲਟ ਪਈ ਸਭ ਖੇਹ। ਜੈ ਅਨ ਪੋਤਾ ਪੈ ਨਹੀਂ, ਜੈ ਪੋਤਾ ਹਰ ਨਾਹੇ। ਕਹਿਓ ਕਬੀਰ ਵਿਚਾਰ ਕੇ, ਸੰਤ ਸੁਨੋ ਮਨ ਮਾਹੇ।